ਅਕਾਲੀ ਮੈਂ ਵੇਖਿਆ ਸੀ ਇੱਥੇ ਆਇਆ ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢੋਣਾ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਆਹੋ ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ ਤੇਰੇ ਅੰਗੂ ਤੇਰੇ ਅੰਨੂ ਜਿਹੜਾ ਪਾਣੀ ਬੋਤਲ ਸ਼ਰਾਬ ਪੀ ਕੇ ਡੇਢਾ ਪਿਆ ਰਹਿਦਾ ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਇਹ ਤਾਂ ਕੈਨਾ ਜੁਗਲੂ ਤੇਰੀਆਂ ਦੌੜਾਂ ਮੈਂ ਲਾਉਣੀ ਆ ਤੂੰ ਕਰ ਲੈ ਜਿੰਨੀਆਂ ਮौज-ਮਸਤੀਆਂ ਕਰਦੀਆਂ ਜੇ ਦਿਨ ਆ ਗਈ ਨਾ ਮਜੀਠੇ ਦੀ ਵਾਰੀ ਉਹ ਚੀਕਾ ਘੜਾਉ ਤੇਰੀਆਂ ਉਹ ਚੀਕਾ ਘੜਾਉ ਚੇਤੇ ਕਰੇਗਾ ਜਿਹੜਾ ਆਪਦੀ ਘਰ ਦੀ ਦਾ ਨਹੀਂ ਆਪਦੇ ਨਿਆਣਿਆਂ ਦਾ ਨਹੀਂ ਸਾਧ ਸੰਗਤ ਦੀ ਉਹ ਬੇਸ਼ਰਮ ਬੰਦੇ ਨੇ ਕਦੇ ਥੋੜਾ ਬਣ ਜਾਣਾ ਐਡਾ ਝੂਠ ਕੋਈ ਝੂਠ ਵਲਣ ਬੇੜੇ ਵੀ ਵੇਖ ਲਿਆ ਕਰ ਜਿਹੜਾ ਬੇਸ਼ਰਮ ਬੰਦਾ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ ਤੋ ਸਾਰੇ ਨੂੰ ਪਤਾ ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆਜੇ ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆਜੇ ਲੋਕੋ ਦੀਆਂ ਦੌੜਾਂ ਲਵਾਉਣ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ ਸਾਡੀ ਕੁਰਸੀ ਬਦਲ ਦੇ ਸਾਧ ਸੰਗਤ ਜੀ ਉਹ ਉਹਦੀ ਡਿਊਟੀ ਪਰਮਾਤਮਾ ਲਾਉ। ਇਹਦੀ ਬੇਟੀ ਸੀਰਤ ਕਹਿੰਦੀ ਐ ਮੈਨੂੰ ਸ਼ਰਮ ਆਉਂਦੀ ਐ। ਇਸ ਨੂੰ ਆਪ ਦਾ ਬਾਪ ਕਹਿੰਦਾ ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ? ਤੂੰ ਕਹਿੰਦਾ 13 ਪਾਰ ਮੈਂ ਕਹਿੰਦਾ ਬਾਰਡਰੋਂ ਪਾਰ। ਹਾਲ ਤੇਰਾ ਇਹ じゃ ਸਾਰੇ ਕੈਂਡੀਡੇਟ 13 ਪਾਰ ਵਾਲੇ ਤੇ ਵੀ ਉਧਾਰੇ ਲਏ ਆ। 400 ਪਾਰ ਵਾਲੇ ਨੇ ਵੀ ਉਧਾਰੇ ਲਏ ਆ। ਅਕਾਲੀ ਮੈਂ ਵੇਖਿਆ ਸੀ ਇੱਥੇ ਆਇਆ ਉਹ ਐ ਤਾਂ ਜੁਗਨੂ ਕਹਿੰਦੇ ਕਦੇ ਉਹਨੂੰ ਢੰਡਾ ਅਮਲੀ ਕਹਿੰਦੇ ਆ ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀ ਐਵੇਂ ਮੇਰਾ ਨਾ ਲਿਖ ਦਿਓ ਭਾਈ ਮੇਰੇ ਵੱਲੋਂ ਤਾਂ ਸਤਕਾਰਯੋਗ ਆ ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਆ ਬਾਦਲਾਂ ਨੂੰ ਇੱਥੋਂ ਢਾਉਣਾ ਆਹੋ ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ ਤੇਰੇ ਅੰਗੂ ਤੇਰੇ ਅੰਨੂ ਜਿਹੜਾ ਪਾਣੀ ਬੋਤਲ ਸ਼ਰਾਬ ਪੀ ਕੇ ਟੇਡਾ ਪਿਆ ਰਹਿੰਦਾ ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ ਆਈ ਡਾਟ ਝੂਠ ਕੋਈ ਝੂਠੋਲਣ ਬੈਲਾ ਵੀ ਵੇਖ ਲਿਆ ਕਰ ਜਿਹੜਾ ਬੇਸ਼ਰਮ ਬੰਦਾ ਸਾਧ ਸੰਗਤ ਜੀ ਇੱਥੇ ਕਿੰਨੇ ਤੁਸੀਂ ਬੈਠੇ ਹੋ ਦੱਸੋ ਕੋਈ ਬਾਹ ਖੜੀ ਕਰਕੇ ਜਿਹੜਾ ਆਪਦੀ ਮਾਂ ਦੀ ਝੂਠੀ ਸੌਂ ਖਾ ਸਕਦਾ ਜੇ ਇਸ ਮਾਂ ਨੇ ਜਨਮ ਦਿੱਤਾ ਹੋਵੇ ਜੇ ਇਸ ਮਾਂ ਨੇ ਔਖੇ ਸੌਖੇ ਤਤਿਆਂ ਹਵਾਵਾ ਚ ਗਰਮੀ ਚ ਸਰਦੀ ਚ ਇਸ ਬੱਚੇ ਦੀ ਲਾਜ ਮੰਗੀ ਹੋਵੇ ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸੌਂ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ ਮੈਂ ਕਿਉ ਸ਼ਰਾਬ ਨਹੀਂ ਪੀਉਂਗਾ ਦੱਸੋ ਪੀਣੀ ਛੱਡਤੀ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ ਤੁਹਾਨੂੰ ਸਾਰੇ ਨੂੰ ਪਤਾ ਜਿਹੜਾ ਸ਼ਰਾਬ ਪੀ ਕੇ ਤਖਸਾਬ ਆ ਜਾਏ ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆ ਜਾਏ ਲੋਕੋ ਦੀਆਂ ਦੌੜਾਂ ਲਵਾਉਣ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ ਸਾਡੀ ਕੁਰਸੀ ਬਦਲ ਦੇ ਸਾਧ ਸੰਗਤ ਜੀ ਉਹ ਉਹਦੀ ਡਿਊਟੀ ਪਰਮਾਤਮਾ ਲਾਉ ਜੇ ਇਸ ਬੇਜੀ ਦੀ ਬੇਟੀ ਹੈ ਕਵੇ ਮੁੱਖ ਮੰਤਰੀ ਅਜੇ ਇਹਦੀ ਬੇਟੀ ਸੀਰਤ ਕਹਿੰਦੀ ਹੈ ਮੈਨੂੰ ਸ਼ਰਮ ਆਉਂਦੀ ਹੈ ਇਸ ਨੂੰ ਆਪ ਦਾ ਬਾਪ ਕਹਿੰਦਾ ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਚਾਨੀ ਵਾਓ ਬੰਦੇ ਤੇਰੇ ਮੈਂ ਆ ਪੁਲਿਸ ਵਾਲੇ ਵੀਰ ਖਲੋਤੇ ਆ ਛੋਟੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਮੈਂ ਵੇਖਿਆ ਅੱਛੀ ਦੱਸ ਦਿਓ ਬੀਬੀ ਦੇ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਪੌਣੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚਾਰਤਾ ਤੇ ਜੇ ਗੁੱਸਾ ਨਾ ਕਰ ਜੋ ਮਾੜਾ ਜਾ ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ ਕੱਦਾਂ ਹੀ ਪੈਗ ਲਾਇਆ ਹੋਵੇ ਜਾਂ ਟਰੈਕਟਰ ਤੇ ਜਾਂਦਾ ਹੋਵੇ ਨਾ ਲਾਇਆ ਕਰੋ ਉਹਨੂੰ ਤਾਂ ਫੜ ਕੇ ਇੱਕ ਮਿੰਟ ਤੇ ਥਾਣੇ ਪਹੁੰਚਾ ਲੈਣਿਓ ਕਿ ਨਹੀਂ ਇਹਦੀ ਪੀਤੀ ਆ ਇਹ ਕਿਸੇ ਨੂੰ ਥੱਲੇ ਨਾ ਦੇ ਦੇ ਜਿਹੜਾ ਮੁੱਖ ਮੰਤਰੀ ਸ਼ਰਾਬ ਦੀ ਬੋਤਲ ਵੀ ਕਿ ਪੰਜਾਬ ਚ ਲਾਈ ਜਾਂਦਾ ਉਹ ਤੋਂ ਕਦੋਂ ਫੜ ਕੇ ਥਾਣੇ ਦੇਣਾ ਉਹਦੇ ਲਈ ਕਾਨੂੰਨ ਵੱਖਰਾ ਇਹ ਕਾਨੂੰਨ ਵੱਖਰਾ ਉਹਦੇ ਲਈ ਕਾਦੀ ਪੀਤੀ ਚ ਬੇੜਾ ਕਰਕੇ ਪੰਜਾਬ ਦਾ ਕਰਨ ਤੇ ਲੱਗਿਆ ਮਹਾਰਾ ਨੂੰ ਨਾ ਆ ਇੱਥੇ ਆ ਦੋ ਇਹਦੇ ਐਮ ਐਲ ਏ ਉਹ ਵੀ ਬੇਸ਼ਰਮ ਜੀ ਹੋਏ ਆ ਮੈਂ ਵੇਖਿਆ ਆ ਮੈਨੂੰ ਉਹਨੇ ਪਾਸ ਰੱਬਾ ਬਟਿੰਡੇ ਵਾਲੇ ਮਾਂਛੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ ਇੱਕ ਆ ਵਿਜੇ ਸਿੰਘ ਲਾ ਆ ਮੈਂ ਪੜ ਰਿਹਾ ਸੀ ਕਹਿੰਦਾ ਬਾਦਲ ਕੇ ਤਾਂ ਬੜੀ ਕਹਿੰਦਾ ਮਾੜੇ ਨੇ ਅਗਲਾ ਨਾਰਾ ਉਹਦਾ ਕੱਲ ਦਾ ਸੀ ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਠਾਓ ਭੁੱਲੇ ਤੇਰੇ ਆ ਕੇਜਰੀਆ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉਥੇ ਤੂੰ ਤੇਰਾ ਨੰਬਰ ਹਲੇ ਤਾਂ ਬੱਜਿਆ ਫਿਰਦਾ ਤੂੰ ਭਾਜਪਾ ਦੀ ਟੌਟੀ ਕਰਦਾ ਤੇ ਜਿਹੜੇ ਤੂੰ ਦੋ ਫੜੇ ਸੀ ਆਨਮੋਲ ਰਤਨਾ ਤੇ ਦੂਜਾ ਸਿੰਘਲਾ ਆਈ ਆੜੀ ਤੇਰੀ ਸਟੇਜ ਤੇ ਚੜਦੇ ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਘਲੇ ਦੇ ਕੇਸ 'ਚ ਉਹ ਤਾਂ ਤੇਰੇ ਨਾਲ ਬੰਦੇ ਨੇ ਤੇ ਬਾਕੀ ਹੋ ਗਏ ਮਾੜੇ ਬਾਕੀ ਹੋ ਗਏ ਚੋਰ ਤੇ ਤੂੰ ਇਕੱਲਾ ਕੱਟਰ ਇਮਾਨਦਾਰ ਸਭ ਤੋਂ ਮੈਂ ਕਹਿੰਦਾ ਕੱਟਰ ਧੋਖੇਬਾਜ਼ ਕੱਟਰ ਬਹਿਮਾਨ ਕੱਟਰ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਪਾਲ ਹੈ ਇਸ ਲਈ ਮੈਂ ਗੱਲਾਂ ਤਾਂ ਬਹੁਤ ਨੇ ਆ ਮੈਨੂੰ ਲੱਗਦਾ ਸੁਖਬੀਰ ਜੀ ਤੇ ਐਂਜੀ ਵੀ ਕਾਲੇ ਪੈ ਰਿਹਾ ਮੈਂ ਲੰਮੀ ਗੱਲ ਕੇ ਨਹੀਂ ਜਾਂਦਾ ਮਗਰ ਅੱਜ ਜੇ ਸਿੱਤੂ ਮੂਸੇਵਾਲੇ ਦਾ ਕਤਲ ਦਾ ਕੋਈ ਜ਼ਿੰਮੇਵਾਰ ਹੈ ਅੱਜ ਸੁਪਰੀਮ ਕੋਰਟ ਤੇ ਜਾ ਕੇ ਵੀ ਇਹਨਾਂ ਦੇ ਵਕੀਲ ਨੇ ਗੱਲ ਮੰਨ ਲਈ ਜੇ ਅਸੀਂ ਸਿਕਿਉਰਿਟੀ ਦੀ ਕਟੌਤੀ ਨਾ ਕਰਦੇ ਉਹ ਸਿਕਿਉਰਿਟੀ ਕਿਹਨੇ ਕਟਾਈ ਭਗਵੰਤ ਮਾਨ ਨੇ ਉਹਦਾ ਇਸ਼ਤਿਹਾਰ ਕਿਹਨੇ ਦਿੱਤਾ ਖਬਰ ਕਿਹਨੇ ਦਿੱਤੀ ਇਹਨਾਂ ਦੇ ਐਡਵਾਈਜ਼ਰ ਪੰਨੂ ਨੇ ਜੇ ਕਿੱਥੇ ਉਹ ਨਾ ਖਬਰ ਲੀਕ ਹੁੰਦੀ ਜੇ ਸਿਕਿਉਰਿਟੀ ਨਾ ਘਟਾਈ ਹੁੰਦੀ ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸੌ ਦਾ ਮੁੰਡਾ ਜਿਉਂਦਾ ਹੁੰਦਾ ਮਗਰ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ ਇਸ ਲਈ ਮੈਂ ਇਹ ਵੀ ਭੈਣ ਜੀ ਤੁਹਾਡੇ ਤੋਂ ਅਪੀਲ ਕਰਦਾ ਕਿ ਪਾਰਲੀਮੈਂਟ 'ਚ ਜਾ ਕੇ ਅੱਜ ਜਦ ਆਡਰੇਬਲ ਹਾਈ ਕੋਰਟ ਸੁਪਰੀਮ ਕੋਰਟ 'ਚ ਗੱਲ ਮੰਨੀ ਗਈ ਹੈ ਕਿ ਉਹਦਾ ਮੌਤ ਦਾ ਕਾਰਨ ਜ਼ਿੰਮੇਵਾਰ ਭਗਵੰਤ ਮਾਨ ਹੈ ਤੇ ਇਹ ਪਰਚਾ ਦਰਜ ਕਰਾਉਣ ਦੀ ਆਵਾਜ਼ ਵੀ ਤੁਸੀਂ ਜਾ ਕੇ ਉਠਾਓਗੇ ਕਿ ਆਉਣ ਵਾਲੇ ਦਿਨਾਂ 'ਚ ਇਸ ਮੁੱਖ ਮੰਤਰੀ ਤੇ ਪਰਚਾ ਵੀ ਦਰਜ ਹੋਵੇ ਅਗਲੀ ਗੱਲ ਪੰਜੀ ਛੋਟੇ ਏਮਜ਼ ਦੀ ਥੋਡੇ ਕਿਤੇ ਹੋਏ ਕੰਮਾਂ ਦੀ ਇਹਦੀ ਕੋਈ ਅੰਤ ਨਹੀਂ ਆ ਛੋਟੇ ਖਲਾਫ ਆ ਤਿੰਨ ਚਾਰ ਉਮੀਦਵਾਰ ਖਲੋਤੇ ਆ ਮੈਂ ਉਹਨਾਂ ਦੀ ਗੱਲ ਨਹੀਂ ਕਰਨੀ ਮਗਰ ਮੈਂ ਇੱਕ ਗੱਲ ਤੁਗੁੱਡੀਆਂ ਸਾਹਿਬ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ ਤੁਸੀਂ ਐਗਰੀਕਲਚਰ ਦੇ ਮੁਖੀਰ ਹੋ ਖੇਤੀਬਾੜੀ ਵਿਭਾਗ ਤੁਹਾਡੇ ਕੋਲ ਹੈ ਤੁਸੀਂ ਇਹ ਗੱਲ ਕਹਿੰਦੇ ਸਨ ਛੋਟੀ ਅਨਮੋਲ ਕਗਨ ਮਾਨ ਨੇ ਗੱਲ ਕਹੀ ਸੀ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ ਐ ਮਾਰਦੀ ਐ ਐ ਕਰਦੀ ਸੀ ਕਹਿੰਦੀ ਇੱਕ ਵਾਰੀ ਮੌਕਾ ਦਿਓ ਆ ਮੋਦੀ ਤਾਂ ਐਮਐਸਪੀ ਨਹੀਂ ਦਿੰਦਾ ਕੇਜਰੀਵਾਲ ਦਊ ਅਸੀਂ ਦਵਾਂਗੇ ਦੇਤੀ ਜੀ ਐਮਐਸਪੀ ਤੁਹਾਨੂੰ ਦੇਤੀ ਕਿ ਨਹੀਂ ਦੇਤੀ ਐਮਐਸਪੀ ਤਾਂ ਕੀ ਦੇਣੀ ਸੀ ਅਖਰਾਬੇ ਨਾਲ ਕਦੇ ਗਲਾਬੀ ਸੁੰਡੀ ਨਾਲ ਕਦੇ ਘੜੇ ਮਾਰ ਨਾਲ ਜਿਹੜੀ ਫਸਲ ਖਰਾਬ ਹੋਈਆਂ ਜਿਹੜੇ ਕਹਿੰਦੇ ਸੀ ਗਰਦਾਬਰੀ ਮਗਰੋਂ ਹੋਊ 20000 ਰੁਪਈਆ ਪਹਿਲਾਂ ਉਹ ਕਿਥੇ ਦੇ ਕੇ ਗਿਆ ਕਿਥੇ ਕਿਸਾਨਾਂ ਦੀ ਬਾਣੀ ਫੜੀ ਕਿਸਾਨ ਖੁਦਕੁਸ਼ੀ ਨਹੀਂ ਰੁਕਰੀ ਔਰ ਸਾਧ ਸੰਗਤ ਜੀ ਕੱਲੀ ਇਹ ਗੱਲ ਨਹੀਂ ਸਾਡੀਆਂ ਮਾਮਾ ਬੈਠੀਆਂ ਨੇ ਇਹ ਕਹਿੰਦੇ ਸੀ ਪਾ ਦਿਓ ਵੋਟ ਝਾੜੂ ਨੂੰ ਤੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ ਆ ਮਾਰਚ 22 ਚ ਸਰਕਾਰ ਬਣੀ ਐ ਅੱਜ ਜੂਨ ਦਾ ਮਹੀਨਾ ਚੜਨ ਨੂੰ ਆਇਆ 26 ਮਹੀਨੇ ਜੇ ਇੱਕ ਘਰ ਚ ਦਾਦੀ ਮਾਂ ਉਹਦੀ ਮਾਤਾ ਨੌ ਬੇਟੀ ਗਾਂਵ ਦੀ ਭੈਣ ਐ ਜੇ ਪੰਜ ਜੀਆ ਦਾ 1,30,000 ਕੱਲੇ ਕੱਲੇ ਘਰ ਦਾ ਦੇਣ ਵਾਲਾ ਝਾੜੂ ਵਾਲਿਆਂ ਦਾ ਬੈਠਾ ਜੇ ਦੇ ਦੇਣ ਜੇ ਵੋਟਾਂ ਮੰਗਣ ਹੋਣ ਤੇ ਤੁਸੀਂ ਇੱਕੋ ਗੱਲ ਕਰਿਓ ਸਾਡਾ ਹੱਕ ਇੱਥੇ ਰੱਖ ਤੇ ਫੇਰ ਤੂੰ ਵੋਟ ਦਾ ਹੱਕ ਦਾ 2500 ਪੈਨਸ਼ਨ ਮਿਲ ਗਈ 51000 ਛਗਨ ਸਕੀਮ ਮਿਲ ਗਿਆ ਸਕੂਲ ਕਾਲਜ ਤਾਂ ਕੀ ਖੁੱਲਨੇ ਸੀ ਬਾਦਲ ਸਾਹਿਬ 3099 ਸ਼ਰਾਬ ਦੇ ਠੇਕੇ ਖੋਲਦੇ ਆਹ ਹਾਲਾਤ ਹੈ ਮੌਜੂਦਾ ਸਰਕਾਰ ਦੇ ਇਸ ਲਈ ਇਹ ਝਗਣਾ ਬੜੀਆਂ ਨੇ ਮੈਂ ਇਹਨਾਂ ਵਿੱਚ ਨਾ ਜਾਂਦਾ ਹੋਇਆ ਅੱਜ ਲੋਕ ਮਾਰੂਜ਼ ਕੀ ਮੰਨ ਜੋ ਬਾਦਲ ਸਾਹਿਬ ਦੀ ਲੋਕ ਪੱਖੀ ਸਕੀਮਾਂ ਸ਼ੁਰੂ ਹੋਈਆਂ ਚਨ ਅੱਜ ਉਹਨਾਂ ਨੂੰ ਬੰਦ ਕਰਕੇ ਚਾਹੇ ਗਰੀਬ ਹੈ ਕੈਪਟਨ ਅਮਰਿੰਦਰ ਸੋ ਕਹਿੰਦਾ ਸੀ ਘਰ ਘਰ ਨੌਕਰੀ ਦਵਾਂਗੇ ਤੇ ਆ ਹੋਣ ਵਾਲਾ ਜੁਗ ਨੂੰ ਕਹਿੰਦਾ ਸੀ ਘਰ ਘਰ ਤਾਂ ਦਵਾਂਗੇ ਹਾਲਾਤੇ ਜੇ ਪੈਦਾ ਕਰ ਦੇਾਂਗੇ ਕਿ ਇੱਥੇ ਗੋਰੇ ਤੇ ਗੋਰੀਆਂ ਆ ਕੇ ਵੀ ਨੌਕਰੀ ਕਰ ਕਰਨਗੇ ਉਹ ਤਾਂ ਨਹੀਂ ਆਈਆਂ ਮੈਨੂੰ ਤਾਂ ਸਿਗਾ ਪਾਣੀ ਪੂਣੀ ਜਿਹੜਾ ਪਲਾਉਣ ਡਿਆ ਅੱਜ ਕਿਤੇ ਗੋਰਾ ਹੀ ਪਲਾਊਗਾ ਸਾਨੂੰ ਵੀ ਪਾਣੀ ਇਹ ਤਾਂ ਪਹਿਲੇ ਵਾਲੇ ਵੀ ਉਹ ਬਾਦਲ ਸਾਹਿਬ ਦੀ ਗੱਲ ਯਾਦ ਆਉਂਦੀ ਹੈ ਮੈਨੂੰ ਤਾਂ ਕੀ ਦੇਣੀ ਬਾਪੂ ਵਾਲੀ ਵੀ ਖੋਈ ਭਲਾ ਆਤ ਉਹ ਜੇ ਬਣਿਆ ਕਿ ਪਹਿਲਾ ਵਾਲਾ ਕੰਮ ਵੀ ਮੁੱਕਿਆ ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਗੱਲਾਂ ਬੜੀਆਂ ਨੇ ਮਗਰ ਅੱਜ ਇੰਨਾਂ ਗੱਲਾਂ 'ਚ ਚਾਹੇ ਮਲਾਜਮ ਹੈ ਚਾਹੇ ਐਸੀ ਭਾਈਚਾਰਾ ਹੈ ਔਰ ਭਾਜਪਾ ਦੀ ਲੋਕਭਾਰੂ ਨੀਤੀਆਂ 16 ਲੱਖ ਕਰੋੜ ਇਹਨਾਂ ਨੇ ਪੂੰਜੀਪਤੀਆਂ ਦਾ ਮਾਫ਼ ਕਰਤਾ ਮਗਰ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਇੱਕ ਦਿਵਾਨੀ ਮਾਫ਼ ਨਹੀਂ ਕੀਤੀ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਬੀਬਾ ਜੀ ਅੱਜ ਇੱਥੇ ਆਏ ਆ ਮੈਂ ਆਪਦੇ ਵੀਰ ਨੂੰ ਇੱਥੇ ਜਿਹੜਾ ਹਾਂ ਜੀ ਉਹ ਕਾਂਗਰਸ ਤੇ ਭਾਜਪਾ ਦਾ ਤਾਂ ਆਪਣਾ ਆਪ ਦਾ ਤਾਂ ਅੱਗੇ ਫਿਕਸਡ ਮੈਚ ਚੱਲ ਰਿਹਾ ਵੇਖੋ ਏਡੇ ਬੇਸ਼ਰਮ ਹੈ ਜੁਗਨੂ ਮੈਂ ਤਾਂ ਕਹਿਣਾ ਜੁਗਲੂ ਤੇਰੀਆਂ ਦੌੜਾਂ ਮੈਂ ਲਾਉਣੀਆ ਤੁਰਕਰ ਰਾ ਜਿੰਨੀਆਂ ਮौज-ਮਸਤੀਆਂ ਕਰਦੀਆਂ ਜੇ ਦਿਨ ਆ ਗਈ ਨਾ ਮਜੀਠੇ ਦੀ ਵਾਰੀ ਉਹ ਚੀਕਾ ਘੜਾਉ ਤੇਰੀਆਂ ਉਹ ਚੀਕਾ ਘੜਾਉ ਚੇਤੇ ਕਰੇਗਾ ਜਿਹੜਾ ਆਪਦੀ ਘਰ ਦੀ ਦਾ ਨਹੀਂ ਆਪਦੇ ਨਿਆਣਿਆਂ ਦਾ ਨਹੀਂ ਸਾਧ ਸੰਗਤ ਦੀ ਉਹ ਬੇਸ਼ਰਮ ਬੰਦੇ ਨੇ ਕਦੇ ਥੋੜਾ ਬਣ ਜਾਣਾ ਵੇਖੋ ਇੱਡਾ ਬੇਸ਼ਰਮ ਹੈ ਹਰਿਆਣੇ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ ਦਿੱਲੀ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ ਦੇਸ਼ ਦੇ ਕੋਨੇ-ਕੋਨੇ 'ਚ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ ਤੇ ਪੰਜਾਬ 'ਚ ਆ ਕੇ ਕਾਂਗਰਸ ਨੂੰ ਗਾਲ੍ਹਾਂ ਕੱਢਦਾ ਫਿਰ ਮੂਰਖ ਹੀ ਬਣਾਉਂਦਾ ਨਾ ਦਿਨ ਦਾ ਗੱਠ ਜੋੜ ਕਾਂਗਰਸ ਨਾਲ ਪਾ ਦਿਓ ਵੋਟ ਝਾੜੂ ਤੇ ਨਿਕਲੂ ਪੰਜੇ ਨੂੰ ਪਾ ਦਿਓ ਪੰਜੇ ਨੂੰ ਤੇ ਫੜ ਲੂ ਝਾੜੂ ਨੂੰ ਸਾਧ ਸੰਗਤ ਜੀ ਦਿਨ ਦਾ ਗੱਠ ਜੋੜ ਕਾਂਗਰਸ ਨਾਲ ਤੇ ਰਾਤ ਦੀ ਅੱਡੀ ਛੱਟੀ ਭਾਜਪਾ ਨਾਲ ਜੇ ਨਹੀਂ ਸੀ ਤੇ ਸ਼ੁਭ ਕਰਨ ਦੀ ਮੌਤ ਪੰਜਾਬ 'ਚ ਹੋਈ ਸੀ ਕਿਉਂ ਨਹੀਂ ਪਰਚਾ ਦਿੱਤਾ 250 ਕਿਸਾਨ ਇਸ ਵੇਲੇ ਖਨੌਰੀ ਬਾਰਡਰ ਸੰਭੂ ਬਾਰਡਰ ਤੇ ਜਿਨ੍ਹਾਂ ਨੂੰ ਅਥਰੂ ਗਵਾਸ਼ ਦੇ ਗੋਲੇ ਪੰਜਾਬ ਤੇ ਆ ਕੇ ਡਿੱਗੇ ਪਰਚੇ ਕਿਉਂ ਨਹੀਂ ਹੋਏ ਕਿਉਂਕਿ ਅੰਮ੍ਰਿਤਸਰ ਨਾਲ ਪਿਆਰ ਪਿਆ ਸਾਧ ਸੰਗਤ ਜੀ ਅਗਲਾ 1 ਨਾਲ ਛਿੰਦੇ ਆ ਬਣ ਜੇ ਜੂਨ ਤਰੀਕ ਲੰਗਲੈਂਡ ਦਿਓ ਤੂੰ ਕਹਿੰਦਾ 13 ਪਾਰ ਮੈਂ ਕਹਿੰਦਾ ਬਾਰਡਰੋਂ ਪਾਰ ਹਾਲ ਤੇਰਾ ਇਹ ਜਾਂ ਸਾਰੇ ਕੈਂਡੀਡੇਟ 13 ਪਾਰ ਵਾਲੇ ਤੇ ਵੀ ਉਧਾਰੇ ਲਏ ਆ 400 ਪਾਰ ਵਾਲੇ ਨੇ ਵੀ ਉਤਾਰੇ ਲਏ ਆ ਇਹ ਸਾਧ ਸੰਗਤ ਜੀ ਇਹ ਨਾ ਤੇਰਾ ਪਾਰ ਨਾ 400 ਪਾਰ ਪੰਜਾਬ ਵਾਲਿਓ ਕਰ ਦਿਓ ਇਹਨਾਂ ਨੂੰ ਬਾਰਡਰ ਪਾਰ ਇਸ ਲਈ ਮੈਂ ਜਿਲ੍ਹੇ ਦੀਆਂ ਘਰਾਈਆਂ ਤੋਂ ਅਰ ਬੰਗੀ ਸਾਹਿਬ ਤੁਸੀਂ ਸਾਰੇ ਇੱਥੇ ਬੈਠੇ ਹੋ